ਰਾਜੀ ਸਤਿ ਸ਼ੰਚੀਰ ਪਰਸਾ ਜੇ ਕਿ ਨਤਮਸਤ ਹੋ ਮੈਂ ਤੁਹਾਨੂੰ ਕਿ ਦਰਸ਼ਨ ਕੀਤੇ ਨੇ ਕਿੰਨਾ ਦਾ ਸਕੂਨ ਮੈਨੂੰ ਲੱਗਦਾ ਸ਼ੁਰੂ ਹੀ ਇੱਥੋਂ ਹੁੰਦਾ ਜੀ ਤੇ ਮਤਲਬ ਜਿੰਨੀ ਵੀਨ ਡੈਡੀ ਨਾਲ ਮਤਲਬ ਫੈਮਲੀ ਨਾਲ ਹੁੰਦੇ ਸੀਗੇ ਉਹਰੇ ਇਦਾਂ ਕਦੇ ਹੋਇਆ ਹੀ ਨਹੀਂ ਵੀ ਅਸੀਂ ਅੰਬਰਸਰ ਆਏ ਆ ਤੇ ਕਦੇ ਦਰਸ਼ਨ ਕਰਨ ਆਏ ਹੋਈਏ ਸੋ ਅੱਜ ਮੇਰੀ ਪ੍ਰਮੋਸ਼ਨ ਚੱਲ ਰਹੀ ਸੀਗੀ ਕਿਤੇ ਤੇ ਮੈਨੂੰ ਉਹ ਉਧਰੋਂ ਅਸੀਂ ਨਾ ਬਿਲਕੁਲ ਐਂਡ ਤੇ ਸੀਗੇ ਮਤਲਬ ਐਗਜ਼ਿਟ ਤੇ ਸੀਗੇ ਅੰਮ੍ਰਿਤਸਰ ਦੇ ਤੇ ਮੈਂ ਨਾ ਬਾਈ ਨੂੰ ਕਹਿਣ ਲੱਗਿਆ ਮੈਂ ਕਿਹਾ ਯਾਰ ਨਹੀਂ ਵੀ ਜੀ ਨਹੀਂ ਕਰਦਾ ਇੱਦਾਂ ਜਾਣ ਦਾ ਸੋ ਮਤਲਬ ਇਨ ਫਿਰ ਮੈਂ ਸਰਵਜੀਤ ਭਾਜੀ ਹੁਣਾਂ ਨੂੰ ਕਾਲ ਕੀਤੀ ਮੈਂ ਕਿਹਾ ਭਾਜੀ ਮੈਂ ਆ ਰਿਹਾ ਫਿਰ ਭਾਜੀ ਹੁਣਾਂ ਨਾਲ ਹੁਣ ਦਰਸ਼ਨ ਹੋਏ ਤੇ ਮਤਲਬ ਇਹਦੇ ਤੋਂ ਉੱਤੇ ਤਾਂ ਕੋਈ ਗੱਲ ਹੀ ਹੈ ਨਹੀਂ ਭਾਜੀ ਵੀ ਇੰਨਾ ਸਕੂਨ ਤੇ ਦਰਬਾਰ ਸਾਹਿਬ ਦਾ ਮਤਲਬ ਆ ਕੇ ਇੱਕ ਠਹਿਰਾਵ ਤੇ बस छ जवाब ही ਨਹੀਂ ਹੈਗੇ ਬਾਜੀ ਮਤਲਬ ਚਲੋ ਬੁਲਾਵਾ ਆਇਆ ਹੈ ਇੱਕ ਧਾਰਮਿਕ ਤੁਸੀਂ ਉਹਦੇ ਵਿੱਚ ਯਾਤਰਾ ਵੀ ਕਰਦੇ ਹੋ ਪਰਿਵਾਰਕ ਰਿਸ਼ਤਿਆਂ ਨੂੰ ਔਰ ਐਸਾ ਪਹਿਲੀ ਵਾਰੀ ਐਸਾ ਸਬਜੈਕਟ ਆਇਆ ਜਿਹਦੇ ਵਿੱਚ ਤੁਸੀਂ ਇਸ ਤਰ੍ਹਾਂ ਦੀ ਫਿਲਮ ਦੇ ਵਿੱਚ ਵਧੀਆ ਰੋਲ ਕੀਤਾ ਮਾਨਦੀ ਭਾਜੀ ਉਹ ਚਲੋ ਫਿਲਮ ਸਾਡੀ 26 ਨੂੰ ਆ ਰਹੀ ਹੈ ਜੀ 26 ਨੂੰ ਬਟ ਮੈਂ ਸੱਚੀ ਦੱਸਾਂ ਇੱਥੇ ਮੈਂ ਸਿਰਫ ਆਪਣੇ ਮਤਲਬ ਆਪਣੇ ਦਿਲ ਲਈ ਆਇਆ ਜਾਂ ਤੁਸੀਂ ਲਾ ਲੋ ਅਰਦਾਸ ਕਰਨ ਲਈ ਬੈੜੀ ਹੋਣਾ ਦੇ ਜੀ ਜੀ ਹਾਂ ਜੀ ਧਾਰਮਿਕ ਰਿਲੇਟਡ ਗਿਆ ਕਿਉਂਕਿ ਮੈਂ ਪਹਿਲਾਂ ਵੀ ਦੱਸ ਗਿਆ ਟੀਨ ਜੀ ਬਿਸ਼ੱਕ ਰੱਬ ਨੂੰ ਧਿਆਉਣ ਦੇ ਰਾਹ ਡੱਡ ਹੋ ਸਕਦੇ ਮੰਜ਼ਲ ਇੱਕ ਹੋਈ ਆ ਹਨਾ ਬਿਸ਼ੱਕ ਤੁਸੀਂ ਮੰਦਿਰ ਦੇ ਨਾਲ ਦਰਸ਼ਨ ਕਰੋ ਬਿਸ਼ੱਕ ਦੀ ਤੁਸੀਂ ਗੁਰਦੁਆਰਾ ਸਾਹਿਬ ਦੇ ਨਾਲ ਦਰਸ਼ਨ ਕਰੋ ਹਨਾ ਮਸਜਿਦ ਮਸੀਦ ਕਰੋ ਜੋ ਮਰਜ਼ੀ ਕਰੋ ਤੁਸੀਂ ਬਸ ਮੰਜ਼ਲ ਇੱਕ ਹੋ ਆ ਤੋ ਪਰਮਾਤਮਾ ਦੀ ਕਿਰਪਾ ਜੀ ਕਿ ਇੱਥੇ ਦਰਸ਼ਨ ਹੋਏ ਨੇ ਤੇ ਆਨੰਦ ਆਇਆ ਥੈਂਕ ਯੂ ਬਾਈ ਜੀ ਪਰ ਬਾਰ ਕਰ ਜਿਹੜੇ ਇਨਸਾਨ ਇੰਨਾ ਡੁੱਬ ਜਾਂਦਾ ਹੈ ਕਿ ਰੱਬ ਨੂੰ ਭੁੱਲ ਜਾਂਦਾ ਹੈ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਨੇ ਕਿ ਗੁਰੂਆਂ ਪੀਰਾਂ ਕਿੱਥੇ ਵੀ ਆਪਾਂ ਮੰਨਦੇ ਆਂ ਉੱਥੇ ਜਾ ਕੇ ਦਰਸ਼ਨਦਾਰੀ ਯਾਤਰਾ ਸ਼ੁਰੂ ਕਰਦੇ ਆਂ ਬਾਈ ਜੀ ਜਦੋਂ ਪੀੜ ਪੈਂਦੀ ਆ ਨਾ ਉਦੋਂ ਦੋ ਹੀ ਚੀਜ਼ਾਂ ਹੁੰਦੀਆਂ ਮੈਂ ਬਾਈ ਨੂੰ ਵੀ ਦੱਸ ਰਿਹਾ ਸੀ ਕਿ ਜਾਂ ਤਾਂ ਬੰਦਾ ਡੋਲ ਜਾਂਦਾ ਤੇ ਜਾਂ ਬਿਲਕੁਲ ਹੀ ਪੱਕਾ ਹੋ ਜਾਂਦਾ ਇਧਰਲੇ ਪਾਸੇ ਸੋ ਪ੍ਰਮਾਤਮਾ ਦੀ ਕਿਰਪਾ ਜੀ ਇਧਰਲੇ ਪਾਸੇ ਹੋਰ ਪੱਕੇ ਹੀ ਹੋਏ ਆ ਸੋ ਪ੍ਰਮਾਤਮਾ ਇਦਾਂ ਹੀ ਵਿਸ਼ਵਾਸ ਤੇ ਕਿਰਪਾ ਆਪਣੇ ਬਣਾਈ ਰੱਖਿਓ ਥੈਂਕ ਯੂ ਸੋ ਬਾਤ ਆਈ ਸੀ ਅਰਦਾਸ ਕੀਤੀ ਹੈ ਹਰ ਕਿਸੇ ਤੋਂ ਹਾਂਜੀ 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 ਉਹ ਤਾਂ ਮਤਲਬ ਬਾਈ ਜੀ ਹੁਣ ਜਦੋਂ ਵੀ ਅਸੀਂ ਪਹਿਲਾਂ ਵੀ ਜਾ ਕੇ ਆਏ ਆ ਤਾਂ ਉਹ ਵਿਚਾਰੇ ਇੰਨੇ ਕਿ ਮਤਲਬ ਇਹ ਮੈਨੂੰ ਲੱਗਦਾ ਕੱਲੇ ਪੰਜਾਬੀਆਂ ਦੇ ਹੁੰਦੇ ਵਿੱਚ ਹੀ ਆ ਅਸੀਂ ਗਏ ਉਹਨਾਂ ਲਈ ਸੀਗੇ ਬਟ ਉਹ ਆਪਣਾ ਦੁੱਖ ਭੁੱਲ ਕੇ ਪਹਿਲਾਂ ਉਹਨਾਂ ਨੇ ਅਫਸੋਸ ਡੈਡੀ ਉਹਨਾਂ ਦਾ ਕੀਤਾ ਸੋ ਮਤਲਬ ਮੈਨੂੰ ਪਤਾ ਜੀ ਕਿਉਂਕਿ ਪੰਜਾਬ ਇੱਕ ਐਸੀ ਜਗ੍ਹਾ ਐਸੀ ਧਰਤੀ ਆ ਜਿੱਥੇ ਪਰਮਾਤਮਾ ਨੇ ਇੰਨਾ ਕਬਲ ਬਖਸ਼ਿਆ ਕਿ ਇੱਕ ਬੰਦੇ ਤੇ ਪੀੜ ਭਵੇ ਤਾਂ ਪਿੱਛੇ ਉਹਦੇ ਜਾਂ ਇੱਕ ਫੈਮਿਲੀ ਦੇ ਮਗਰ ਤੁਸੀਂ ਲਾ ਲਓ 20 25 25 ਜਾਨੇ ਖੜੇ ਨੇ ਉਹਨਾਂ ਦੀ ਮਦਦ ਲਈ ਸੋ ਆਪਾਂ ਬਹੁਤ ਛੇਤੀ ਸਪੀਡ ਦੇ ਵਿੱਚੋਂ ਮਾਰ ਨਿਕਲਿਆ ਵਾਂ